ਭਗਵੰਤ ਮਾਨ ਨੇ ਪਤਾ ਨਹੀਂ ਸਾਨੂੰ ਆਹ ਕੁਛ ਦੱਸਤਾ ਜੀ, ਇੱਕ ਐਮਪੀ ਨੇ ਆਹ ਸਾਨੂੰ ਦੇਤਾ ਜੀ, ਇੱਕ ਐਮਪੀ ਨੇ ਸਾਨੂੰ ਹਿਸਾਬ ਕਿਤਾਬ ਦੇਤਾ ਜੀ।
ਹਾਂ।
ਮੈਂ ਕਹਿਣਾ ਵੀ ਇਹ ਸਾਡੀ ਕੌਮ ਦੇ ਯੋਧਿਆਂ 99 ਦੇ ਵਿੱਚ ਹੀ ਕਰਕੇ ਦਿਖਾਇਆ ਹੋਇਆ।
ਹੂੰ। ਗੰਨੇ ਦੀਆਂ ਫੈਕਟਰੀਆਂ ਲਾਤੀਆਂ, ਬਾਹਰ ਵਪਾਰ ਵਧਾਤਾ।
ਹਾਂ, 99 ਦੇ ਵਿੱਚ ਹੀ ਸਾਡੀ ਕੌਮ ਦੇ ਯੋਧਿਆਂ ਨੇ ਇਹ ਕੁਛ ਕਰਤਾ ਸੀ ਜਿਹੜਾ ਅੱਜ ਭਗਵੰਤ ਮਾਨ।
ਕਰਦੇ ਆ ਜਿਹੜੇ ਅੱਜ ਮੁੱਦੇ ਨੇ, ਪਾਣੀ ਦੇ ਮੁੱਦੇ ਨੇ ਅੱਜ ਪੰਜਾਬ 'ਚ।
ਹਾਂ ਹਾਂ, ਵੈਸੇ ਕੀਤਾ ਕੀ, ਇੱਕ ਮੁੱਦਾ ਉਠਾ ਦੇਣਾ ਗੱਲ ਵੱਖ ਹੁੰਦਾ, ਮੁੱਦੇ ਨੂੰ ਸਿਰੇ ਤੱਕ ਲੈ ਕੇ ਜਾਣਾ ਗੱਲ ਵੱਖ ਹੁੰਦੀ ਹੈ।
ਹਾਂ, ਵੱਖ ਹੁੰਦੇ।
ਠੀਕ ਹੈ ਜੀ। ਤੇ 99 ਦੇ ਵਿੱਚ ਐਮਪੀ ਬਣ ਜਾਂਦੇ ਆ, ਚੰਗੇ ਕੰਮ ਕਰਦੇ ਆ। ਹਿੰਦੂ ਆਏ ਤਾਂ ਹਿੰਦੂਆਂ ਦਾ ਵੀ ਕੰਮ ਕੀਤਾ ਹੈ, ਕੋਈ ਈਸਾਈ ਆਇਆ, ਕੋਈ ਵੀ ਕੌਮ ਆਈ, ਹਰ ਇੱਕ ਕੌਮ ਦੀ ਬਾਂਹ ਫੜੀ ਤੇ ਕੰਮ ਜ਼ੋਰ ਨਾਲ ਕੀਤੇ।
ਹਾਂ, ਸਾਰਿਆਂ ਦਾ। ਹੂੰ। ਸਭ ਤੋਂ ਵੱਧ ਕਾਲਜ ਅਪਗ੍ਰੇਡ ਹੋਏ, ਨਵੇਂ ਸਕੂਲ ਬਣੇ ਉਹਨਾਂ ਟਾਈਮਾਂ 'ਚ।
ਹਾਂ, ਆਪ ਬਿਲਕੁਲ ਬਿਲਕੁਲ, ਬਹੁਤ ਕੁਝ ਹੋਇਆ, ਸਾਡੀ ਕੌਮ ਨੂੰ ਹੁੰਗਾਰਾ ਮਿਲਿਆ, ਬਹੁਤ ਵਧੀਆ ਮਤਲਬ ਕੰਮ ਹੋਇਆ।
ਹੂੰ। ਹੂੰ। ਬਿਲਕੁਲ।
ਉਸ ਤੋਂ ਬਾਅਦ ਕੀ ਹੁੰਦਾ ਹੈ, ਖਾੜਕੂ ਸਿੰਘਾਂ ਦੀ ਭਾਲ ਕਰਦੇ ਕਰਦੇ ਸੁਮੇਧ ਸੈਣੀ ਆਪਣੇ ਗਨਮੈਨਾਂ ਦੇ ਨਾਲ ਕਿਸੇ ਚੰਡੀਗੜ੍ਹ ਦੇ ਨੇੜਲੇ ਪਿੰਡ 'ਚ ਪਹੁੰਚ ਜਾਂਦੇ ਆ।
ਹੂੰ। ਹੂੰ।
ਬਿਮਲ ਕੌਰ ਖਾਲਸਾ ਨੂੰ ਪਤਾ ਲੱਗਦਾ ਤੇ ਅਚਾਨਕ ਹੀ ਇਹ ਗੱਡੇ ਚੱਕਦੇ ਆ ਤੇ ਉੱਥੇ ਪਹੁੰਚ ਜਾਂਦੇ ਆ ਉਸੇ ਪਿੰਡ ਦੇ ਵਿੱਚ।
ਜੀ।
ਆਹਮੋ ਸਾਹਮਣਾ ਹੋ ਜਾਂਦਾ ਹੈ ਸੁਮੇਧ ਸੈਣੀ ਦਾ ਤੇ ਬਿਮਲ ਕੌਰ ਖਾਲਸਾ ਦਾ।
ਹੂੰ। ਜੀ।
ਤੇ ਬਿਮਲ ਕੌਰ ਖਾਲਸਾ ਦੇ ਨਾਲ ਵੀ ਗਨਮੈਨ ਸੀ ਤੇ ਉਧਰੋਂ ਸੁਮੇਧ ਸੈਣੀ ਨਾਲ ਉਹਨਾਂ ਦੀ ਪੁਲਿਸ ਸੀ।
ਹਾਂ। ਹੂੰ।
ਤੇ ਉੱਥੇ ਕਾਫੀ ਰੌਲਾ ਪੈ ਜਾਂਦਾ, ਝੜਪ ਹੁੰਦੀ ਹੈ ਤੇ ਉਹਨਾਂ ਦਾ ਇੱਕ ਗਨਮੈਨ ਹੁੰਦਾ ਗਾਂਧੀ, ਜਿਨ੍ਹਾਂ ਨੂੰ ਉਹ ਆਪਣਾ ਭਰਾ ਸਮਝਦੇ ਸੀ ਬਿਮਲ ਕੌਰ ਖਾਲਸਾ ਜੀ।
ਹੂੰ। ਬਿਲਕੁਲ।
ਤੇ ਉਹਨਾਂ ਨੇ ਨਾ ਕਾਨੂੰਨ ਤੋਂ ਉੱਪਰ ਹੋ ਕੇ ਤੇ ਆਪਣੀ ਜਿਹੜੀ ਰਫਲ ਸੀ ਉਹ ਲੋਡ ਕਰ ਲਈ ਸੀ।
ਹੂੰ। ਹੂੰ।
ਲੋਡ ਕਰ ਲਈ ਤੇ ਉਹਨਾਂ ਨੂੰ ਪਤਾ ਲੱਗਿਆ ਸੁਮੇਧ ਸੈਣੀ ਵਰਗਿਆਂ ਨੂੰ, ਪਰ ਉੱਥੇ ਅਚਾਨਕ ਹੀ ਲੋਕ ਵਿਚਕਾਰ ਹੋ ਜਾਂਦੇ ਆ ਤੇ ਉੱਥੋਂ ਉਹ ਸਿਸਟਮ ਟਲ ਜਾਂਦਾ।
ਹੂੰ। ਜੀ।
ਪਰ ਜਿਹੜੇ ਗਾਂਧੀ ਨੇ ਲੋਡ ਕੀਤੀ ਸੀ ਉਹਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਜੁਰਾਜ ਵੀ ਉਹ ਕਿੱਥੇ ਹੈ, ਅੱਜ ਤੱਕ ਲੱਭੀ ਨਹੀਂ।
ਅੱਛਾ ਜੀ। ਹੂੰ।
ਤੇ ਕਈ ਖਬਰਾਂ ਆਉਂਦੀਆਂ ਨੇ ਕਿ ਉਹ ਆਪਣੇ ਪਰਿਵਾਰ ਨਾਲ ਰਹਿੰਦੇ ਆ, ਪਰ ਜ਼ਿਆਦਾ ਉਹਨਾਂ ਦਾ ਪਤਾ ਨਹੀਂ ਲੱਗਿਆ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਅਫਵਾਹ ਹੀ ਨੇ, ਕਿਉਂਕਿ ਉਦੋਂ ਜਦੋਂ ਵੀ ਕੋਈ ਸਰਕਾਰ ਵੱਲ ਅੱਖ ਚੱਕਦਾ ਸੀ ਜਾਂ ਉਹਨਾਂ ਦੇ ਖਿਲਾਫ ਜਾਂਦਾ ਸੀ ਤਾਂ ਉਹਨਾਂ ਨੂੰ ਅਚਾਨਕ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਤੇਰ ਦਿੱਤਾ ਜਾਂਦਾ ਸੀ, ਉਹਨਾਂ ਦੇ ਟੋਟੇ ਟੋਟੇ ਕਰ ਦਿੱਤੇ ਜਾਂਦੇ ਸੀ।
ਹੂੰ। ਹੂੰ।
ਕਿਉਂਕਿ ਸਾਡੇ ਗੁਰਦੇਵ ਸਿੰਘ ਕੌਂਕਿਆਂ ਨਾਲ ਵੀ ਤਾਂ ਇਦਾਂ ਹੀ ਕੁਝ ਹੋਇਆ, ਬਹੁਤ ਮਤਲਬ ਕੌਮ ਨੇ ਬਹੁਤ ਕੁਝ ਹੰਢਾਇਆ ਉਹ ਟਾਈਮ ਦੇ ਵਿੱਚ।
ਹੂੰ। ਬਿਲਕੁਲ। ਹੂੰ।
ਤੇ ਬਿਮਲ ਕੌਰ ਖਾਲਸਾ ਜੀ ਚਲੋ ਉੱਥੋਂ ਟਲ ਜਾਂਦੇ ਆ ਤੇ ਉਸ ਤੋਂ ਬਾਅਦ ਬਲਵਿੰਦਰ ਸਿੰਘ ਜਟਾਣਾ ਸੁਮੇਧ ਸੈਣੀ ਉੱਪਰ ਹਮਲਾ ਕਰ ਦਿੰਦੇ ਆ, ਭਾਵੇਂ ਕੋਈ ਬਚ ਜਾਂਦੇ ਆ, ਪਰ ਜਿਹੜਾ ਪੂਲਾ ਨਿਹੰਗ ਸੀ ਉਹ ਸੁਮੇਧ ਸੈਣੀ ਦਾ ਖਾਸ ਸੀ।
ਹੂੰ। ਹੂੰ। ਜੀ। ਹਾਂ।
ਜਟਾਣੇ ਦੇ ਹਮਲੇ ਕਰਨ ਤੋਂ ਬਾਅਦ ਪੂਲੇ ਨੇ ਜਟਾਣੇ ਦਾ ਸਾਰਾ ਪਰਿਵਾਰ ਅੱਗ ਲਾ ਕੇ ਨਸ਼ਟ ਕਰ ਦਿੱਤਾ, ਸ਼ਹੀਦ ਕਰ ਦਿੱਤਾ ਸੀ।
ਹੂੰ। ਹੂੰ।
ਤੇ ਉੱਥੇ ਅਚਾਨਕ ਹੀ ਬਿਮਲ ਕੌਰ ਵੀ ਖਾਲਸਾ ਪਹੁੰਚ ਜਾਂਦੇ। ਜਿੱਥੇ ਵੀ ਸਾਡੀ ਕੌਮ ਨਾਲ ਧੱਕਾ ਹੁੰਦਾ ਸੀ, ਸਾਡੀ ਇਹ ਸ਼ੇਰਨੀ ਧੀ ਉੱਥੇ ਪਹੁੰਚਦੀ ਪਹੁੰਚਦੀ ਸੀ ਹਰ ਇੱਕ ਥਾਂ ਤੇ।
ਹੂੰ। ਹੂੰ। ਪਹੁੰਚ ਜਾਂਦੇ। ਹੂੰ।
ਤੇ ਐਂ ਲਾ ਲਓ ਵੀ ਮਰਦਾਂ ਵਰਗੀ ਸੀ, ਹਾਂ, ਜਜ਼ਬਾ ਸੀ।
ਹੂੰ। ਸੁਣਿਆ ਉਹ 30 ਦਾ ਪਿਸਟਲ ਉਹਨਾਂ ਦੇ ਬੈਗ ਦੇ ਵਿੱਚ ਹੁੰਦਾ ਸੀ।
ਹਾਂ, ਬੈਗ ਦੇ ਵਿੱਚ ਹੁੰਦਾ ਸੀ। ਇੱਕ Video ਵੀ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਜੀ, ਜਿਹੜੇ ਅੱਜ ਫਰੀਦਕੋਟ ਤੋਂ ਚੋਣ ਲੜ ਰਹੇ ਨੇ, ਉਹਨਾਂ ਦਾ ਪਿਸਟਲ ਹੱਥ ਦੇ ਵਿੱਚ ਲੈ ਕੇ ਖੜੇ ਖੇਡਦੇ ਪਏ ਆ।
ਹਾਂ। ਹਾਂ, ਖੇਡਦੇ ਪਏ ਨੇ ਉਹਨਾਂ। ਹੂੰ।
ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਪੂਲੇ ਨੇ ਉਹਨਾਂ ਦਾ, ਬਲਵਿੰਦਰ ਜਟਾਣੇ ਦਾ ਜਿਹੜਾ ਪਰਿਵਾਰ ਹੈ ਉਹ ਸ਼ਹੀਦ ਕਰ ਦਿੱਤਾ ਗਿਆ। ਤੇ ਉੱਥੇ ਬਿਮਲ ਕੌਰ ਖਾਲਸਾ ਨੇ ਆ ਕੇ ਹਾਂ ਦਾ ਨਾਅਰਾ ਮਾਰਿਆ ਸੀ,
ਜੀ। ਹੂੰ
ਬਹੁਤ ਵੱਡੀ ਉੱਥੇ ਗੱਲ ਕਹੀ ਸੀ ਤੇ ਕੀ ਹੁਣ ਆਰ ਤੇ ਪਾਰ ਦੀ ਲੜਾਈ ਹੋਣੀ ਹੈ।
ਹੂੰ ਜੀ।
ਉੱਥੇ ਹਾਂ ਦਾ ਨਾਅਰਾ ਮਾਰਿਆ ਤੇ ਉਸ ਤੋਂ ਬਾਅਦ ਕੀ ਹੁੰਦਾ, ਬਿਮਲ ਕੌਰ ਖਾਲਸਾ ਜੀ ਉਸ ਸਮੇਂ ਦੇ ਇੱਕ ਲੇਡੀ ਲੀਡਰ ਸੀ ਤੇ ਸਭ ਤੋਂ ਵੱਧ ਜੇਕਰ ਕੋਈ ਕੰਮ ਉਸ ਟਾਈਮ ਕਰ ਰਹੇ ਸੀ ਸਿਮਰਨਜੀਤ ਸਿੰਘ ਮਾਨ ਤੇ ਬਿਮਲ ਕੌਰ ਖਾਲਸਾ ਤੇ ਹੋਰ ਇਹਨਾਂ ਦੇ ਸਿੰਘ ਜਿਨ੍ਹਾਂ ਨੇ ਕੌਮ ਨੂੰ ਰੱਖਿਆ ਹੋਇਆ ਸੀ।
ਸਿੰਘ, ਬਿਲਕੁਲ।
ਤੇ ਸਾਡੀ ਸਿਰ ਦੀ ਪੱਗ ਸਿਰ ਤੇ ਰੱਖਣ ਵਾਲੇ ਬੇਅੰਤ ਸਿੰਘ ਦੀ ਪਤਨੀ ਬਿਮਲ ਕੌਰ ਖਾਲਸਾ, ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਅੱਜ ਫਰੀਦਕੋਟ ਤੋਂ ਚੋਣ ਲੜ ਰਹੇ ਨੇ।
ਜੀ। ਜੀ।
ਤੇ ਹਜੇ ਜਿਹੜੇ ਬਿਮਲ ਕੌਰ ਖਾਲਸਾ ਦੀ ਜਿਹੜੀ ਮੌਤ ਹੁੰਦੀ ਹੈ, ਸ਼ਹੀਦੀ ਹੁੰਦੀ ਹੈ, ਉਹ ਅਜੇ ਦੱਸਣਾ ਹੈ। ਪਰ ਜੇ ਇਹ ਕਹਾਣੀ ਜਿਹੜੇ ਉੱਥੇ ਚੋਣ ਲੜ ਰਹੇ ਨੇ ਨਾ, ਕਰਮਜੀਤ ਅਨਮੋਲ ਵਰਗੇ ਜਾਂ ਹੋਰ ਕਾਂਗਰਸ ਵਾਲੇ ਜਿੰਨੇ ਵੀ ਲੜ ਰਹੇ ਨੇ, ਹੰਸਰਾਜ ਹੰਸ ਲੜ ਰਹੇ, ਜੇ ਇਹ ਚੰਗੀ ਤਰ੍ਹਾਂ ਬਿਮਲ ਕੌਰ ਖਾਲਸਾ ਦੀ ਜੀਵਨੀ ਪੜ੍ਹ ਲੈਣ, ਬਣਾਉਣੀ ਤਾਂ ਉਹਨਾਂ ਤੇ ਇੱਕ ਮੂਵੀ ਸੀ, ਮੂਵੀ ਬਣਾਉਣੀ ਸੀ, ਇਹਨਾਂ ਦਾ ਕੰਮ ਕੀ ਹੈ, ਇੱਕ ਮੂਵੀ ਬਣਾਉਣੀ ਸੀ ਇੱਕ ਚੰਗਾ ਕਰੈਕਟਰ ਲੈ ਕੇ।
ਹੂੰ ਹੂੰ ਬਿਲਕੁਲ। ਹੂੰ ਜੀ। ਜੀ। ਹੂੰ ਹੂੰ ਹੀਰੋ ਨੇ। ਬਿਲਕੁਲ।
ਤੇ ਕਰਮਜੀਤ ਅਨਮੋਲ ਵਰਗੇ ਕਰ ਕੀ ਰਹੇ ਨੇ?
ਜੀ।
ਹੰਸਰਾਜ ਹੰਸ ਨੇ ਗਾਣਾ ਗਾਉਣਾ ਸੀ ਇੱਕ ਚੰਗਾ, ਕਰਮਜੀਤ ਅਨਮੋਲ ਨੇ ਮੂਵੀ ਬਣਾਉਣੀ ਸੀ, ਤੇ ਹਾਂ ਕਰਮਜੀਤ ਅਨਮੋਲ ਵੀ ਅੱਜ ਉਹਨਾਂ ਦੇ ਵਿਰੁੱਧ ਲੜ ਰਹੇ।
ਹਾਂ। ਹੂੰ ਗੁਰਪ੍ਰੀਤ ਘੁੱਗੂ ਵਰਗੇ ਜਿਹੜੇ ਮਤਲਬ ਕਿ ਖੜਦੇ ਰਹੇ, ਗਿੱਪੀ ਗਰੇਵਾਲ ਵਰਗੇ ਪੱਗਾਂ ਬੰਨ੍ਹ ਕੇ।
ਹਾਂ, ਹੰਸਰਾਜ, ਹਾਂ ਹੰਸਰਾਜ ਹੰਸ ਵੀ ਉਹਨਾਂ ਦੇ ਵਿਰੁੱਧ ਲੜ ਰਹੇ, ਗਿੱਪੀ ਗਰੇਵਾਲ ਤੋਂ ਲੈ ਕੇ ਜਿੰਨੇ ਗਾਇਕ ਨੇ,
ਹਾਂ, ਸਾਰੀਆਂ ਆਪਣੀਆਂ ਜਿਹੜੀਆਂ ਬਜ਼ੁਰਗ ਨੇ ਕੋਈ ਆਪਣੀ ਫਿਲਮਾਂ 'ਚ ਆਉਂਦੀਆਂ ਨੇ, ਉਹ ਵੀ ਅੱਜ ਉਧਰ ਸਾਰੇ ਉਸ ਪਾਸੇ ਨੇ, ਰਾਜ ਕਾਕੜੇ ਨੂੰ ਛੱਡ ਕੇ।
ਹਾਂ ਹਾਂ ਜਿੰਨੇ ਜਿੰਨੇ ਗਾਇਕ ਨੇ ਯਾਰ, ਜਿੰਨੇ ਸਭ, ਬਿੰਨੂ ਢਿੱਲੋਂ ਵਰਗੇ, ਹੋਰ ਲੱਲ ਪਲ ਸਾਰੇ, ਉਹ ਸਾਰੇ ਕਰਮਜੀਤ ਅਨਮੋਲ ਦੇ ਨਾਲ ਖੜੇ ਆ।
ਹਾਂ। ਹੂੰ ਬਿਲਕੁਲ।
ਉਦੋਂ ਦੁੱਖ ਆਉਂਦਾ ਕਿ ਯਾਰ ਇੱਕ ਪਾਸੇ ਸਾਡੀ ਕੌਮ ਦੀ ਪੱਗ ਸਿਰ ਤੇ ਰੱਖਣ ਵਾਲੇ ਦੀ ਧਰਮ ਪਤਨੀ ਬਿਮਲ ਕੌਰ ਖਾਲਸਾ ਨੇ ਸਾਡੇ ਲਈ ਕਿੰਨਾ ਕੁਝ ਕੀਤਾ, ਤੇ ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਅੱਜ ਚੋਣ ਲੜ ਰਹੇ ਨੇ।
ਹੂੰ
ਜੇ ਯਾਰ ਇੱਕ ਐਮਪੀ ਦੀ ਸੀਟ ਫਰੀਦਕੋਟ ਤੋਂ ਜੇ ਛੱਡ ਦਿੰਦੀਆਂ ਸਾਰੀਆਂ ਪਾਰਟੀਆਂ, ਕਿੱਡੀ ਗੱਲ ਸੀ ਬਈ।
ਹੂੰ ਇੱਕ ਖਾਲਸਾ ਜੀ ਹੋਰ ਗੱਲ ਸੁਣਨ ਆਉਂਦੀ ਵੀ ਜੋ ਅਮਰੀਕਾ ਜਾਂਦੇ ਨੇ ਬਿਮਲ ਕੌਰ ਖਾਲਸਾ ਜੀ, ਉੱਥੋਂ ਬਹੁਤ ਤਕੜੀ ਰਕਮ ਇਕੱਠੀ ਹੁੰਦੀ ਹੈ ਸ਼ਹੀਦਾਂ ਦੇ ਪਰਿਵਾਰਾਂ ਵਾਸਤੇ, ਤੇ ਬਿਮਲ ਕੌਰ ਖਾਲਸਾ ਨੇ ਆ ਕੇ ਕਹਿ ਵੀ ਦਿੱਤਾ ਸੀ ਵੀ ਇਹ ਵੰਡਾਂਗੇ, ਉਹ ਥੋੜ੍ਹੀ ਅਜੇ ਵੰਡੇ ਗਏ ਸੀ, ਉਸ ਤੋਂ ਬਾਅਦ ਚੋਰੀ ਹੋ ਜਾਈ, ਸਰਕਾਰੀ ਚੋਰੀ ਕਿਹਾ ਗਿਆ ਉਹਨੂੰ, ਉਹਦਾ ਕੋਈ ਪਰਚਾ ਨਹੀਂ ਦਰਜ ਹੁੰਦਾ।
ਹੂੰ ਹਾਂ, ਅਮਰੀਕਾ ਜਾਂਦੇ ਆ, ਹਾਂ ਰਕਮ ਹੁੰਦੀ। ਹੂੰ ਹਾਂ, ਚੋਰੀ ਹੋ ਜਾਂਦੇ ਆ ਘਰੋਂ, ਹਾਂ ਸਰਕਾਰੀ ਚੋਰੀ। ਹੂੰ
ਤੇ ਇਹ ਵੀ ਕਿਹਾ ਵੀ ਉਹਨਾਂ ਦੇ ਪ੍ਰਸ਼ਾਸਨ ਵੱਲੋਂ ਹੀ ਤਕੜੀ ਚੋਰੀ ਕੀਤੀ ਸੀ। ਜੇ ਉਹੀ ਪੈਸੇ ਅੱਜ ਸਰਬਜੀਤ ਸਿੰਘ ਖਾਲਸਾ ਲਾ ਦਿੰਦਾ ਇਲੈਕਸ਼ਨ ਤੇ, ਤੇ ਮੈਂ ਨਾ ਘਰੇ ਬੈਠਾ ਜਿੱਤ ਜਾਂਦਾ ਇਹ।
ਹੂੰ ਹਾਂ ਹਾਂ, ਜਾਂ ਉਹ ਪੈਸੇ ਕੌਮ ਤੇ ਲੱਗ ਜਾਂਦੇ, ਕਿਉਂਕਿ ਹਮੇਸ਼ਾ ਹੀ ਸਾਡੇ ਨਾਲ ਗਦਾਰੀਆਂ ਚੱਲਦੀਆਂ ਆਈਆਂ ਨੇ।
ਹਾਂ, ਕੌਮ ਤੇ ਲੱਗਾ। ਬਿਲਕੁਲ।
ਸਰਕਾਰਾਂ ਦੇ ਅੱਖਾਂ 'ਚ ਅਸੀਂ ਰੜਕਦੇ ਹਾਂ, ਪਤਾ ਨਹੀਂ ਕਿਉਂ।
ਹੂੰ ਰੜਕਦੇ। ਹੂੰ ਹੂੰ
90% ਕੁਰਬਾਨੀਆਂ ਸਾਡੀਆਂ, ਇਹ ਭਾਰਤ ਨੂੰ ਆਜ਼ਾਦ ਕਰਾਉਣ ਵਾਲੇ ਅਸੀਂ, ਠੀਕ ਹੈ, ਤੇ ਇਹਨੂੰ ਬਚਾਉਣ ਵਾਲੇ ਅਸੀਂ, ਸਾਡੀ ਕੌਮ ਦੀ ਪੱਗ ਸਿਰ ਤੇ ਰੱਖੀ ਤਾਂ ਅਸੀਂ, ਦੂਜੀਆਂ ਕੌਮਾਂ ਦੇ ਲਈ ਹਾਂ ਦੇ ਨਾਅਰੇ ਮਾਰੇ ਤਾਂ ਸਾਡੇ ਗੁਰੂਆਂ ਨੇ ਮਾਰੇ, ਤੇ ਅੱਜ ਫੇਰ ਅਸੀਂ ਪਤਾ ਨਹੀਂ ਮਾੜੇ ਕਿਉਂ ਲੱਗਦੇ ਆ ਇਹਨਾਂ ਨੂੰ, ਹਨਾ?
ਬਿਲਕੁਲ। ਹੂੰ ਹੂੰ ਬਿਲਕੁਲ। ਜੀ।
ਕਿਉਂਕਿ ਅਸੀਂ ਹੱਕ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਚੰਗੇ ਸਿਧਾਂਤਾਂ ਦੀ ਗੱਲ ਕਰਦੇ ਹਾਂ, ਉਹ ਇਹਨਾਂ ਨੂੰ ਸਹੀ ਨਹੀਂ ਲੱਗਦੀਆਂ।
ਜੀ। ਇੱਕ ਸਵਾਲ, ਬਿਮਲ ਕੌਰ ਖਾਲਸਾ ਜੀ ਦੀ ਸ਼ਹੀਦੀ ਬੜੀ ਦੋ ਚਿੱਤੀ, ਕੋਈ ਕਹਿੰਦਾ ਵੀ ਉਹਨਾਂ ਨੇ ਸੁਸਾਈਡ ਕਰ ਲਿਆ ਸੀ, ਸਾਇਨਾਈਡ ਕੈਪਸੂਲ ਖਾ ਲਿਆ ਸੀ, ਜਿਹੜੀ ਵਾਸ਼ਿੰਗ ਮਸ਼ੀਨ ਤੋਂ ਕਰੰਟ ਲੱਗ ਗਿਆ ਸੀ, ਪਰ ਜਿਹੜੇ ਉਹਨਾਂ ਦੇ ਜੇਠ ਸੀ ਉਹਨਾਂ ਟਾਈਮਾਂ 'ਚ, ਉਹਨਾਂ ਨੇ ਪੋਸਟਮਾਰਟਮ ਦੀ ਮੰਗ ਕੀਤੀ, ਪੁਲਿਸ ਨੇ ਨਹੀਂ ਕਰਨ ਦਿੱਤੀ।
ਹਾਂ ਹਾਂ ਬਿਲਕੁਲ। ਜਦੋਂ ਹਾਂ ਕੀਤਾ ਨਹੀਂ, ਇੱਥੋਂ ਸਿੱਧ ਹੁੰਦਾ ਕਿ ਬਿਮਲ ਕੌਰ ਖਾਲਸਾ ਜੀ ਨੂੰ ਇਹ ਆਪ ਨਹੀਂ ਉਹਨਾਂ ਨੂੰ ਕਰੰਟ ਲੱਗਿਆ, ਜਿਹੜੇ ਜਿਹੜੇ ਸਾਡੀ ਕੌਮ ਦੇ ਯੋਧੇ ਹੋਏ ਆ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਨੇ ਸ਼ਹੀਦ ਕੀਤਾ।
ਜੀ। ਜੀ ਬਿਲਕੁਲ। ਇੱਕ ਐਮਪੀ ਹੋਣਾ ਉਹਦੇ ਘਰ 'ਚ, ਉਹਦੇ ਕੋਲ ਕੋਈ ਸਿਕਿਉਰਿਟੀ ਨਹੀਂ, ਕਿੱਥੇ ਸੀ ਉਹਦੀ?
ਹਾਂ, ਉਹਦੇ ਕੋਲ ਸਿਕਿਉਰਿਟੀ ਕਿੱਥੇ ਸੀ ਉਹਦੀ? ਜਿਸ ਦਿਨ ਉਹਨਾਂ ਦੀ ਮਤਲਬ ਮੌਤ ਹੁੰਦੀ ਹੈ, ਉਹਦੀ ਸਿਕਿਉਰਿਟੀ ਕਿੱਥੇ ਸੀ?
ਜੀ, ਕਿੱਥੇ ਸੀ?
ਫਿਰ ਸਰਕਾਰ ਤੇ ਵੀ ਸਵਾਲ ਚੱਕੇ ਜਾਂਦੇ ਕਿ ਇੱਕ ਐਮਪੀ ਹੋਣ ਦੇ ਬਾਵਜੂਦ ਵੀ ਉਹਨਾਂ ਕੋਲ ਕੋਈ ਸਿਕਿਉਰਿਟੀ ਨਹੀਂ।
ਹੂੰ
ਠੀਕ ਹੈ ਜੀ, ਫਿਰ ਇੱਕ ਐਮਪੀ ਹੋਣ ਦੇ ਬਾਵਜੂਦ ਉਹਨਾਂ ਦਾ ਪੋਸਟਮਾਰਟਮ ਨਹੀਂ ਕੀਤਾ ਜਾ ਗਿਆ, ਇਹ ਵੀ ਸਵਾਲ ਖੜੇ ਕਰਦੇ ਆ।
ਹੂੰ ਇੱਕ ਸਵਾਲ ਹੋਰ, ਜਿਹੜਾ ਗੁਰਜੰਟ ਸਿੰਘ ਰਾਜਸਥਾਨੀ ਸਨ, ਉਹਨਾਂ ਦਾ ਵੀ ਇੱਕ ਦਿਨ ਪਹਿਲਾਂ ਕਤਲ ਕਰ ਦਿੰਦੇ।
ਇੱਕ ਦਿਨ ਪਹਿਲਾਂ ਉਹਨਾਂ ਦਾ ਕਤਲ ਹੁੰਦਾ, ਉਹ ਵੀ ਵਿਮਲ ਕੌਰ ਖਾਲਸਾ ਦੇ ਘਰ ਦੇ ਬਿਲਕੁਲ ਨਜ਼ਦੀਕ।
ਹਾਂ, ਬਾਹਰ ਬਿਲਕੁਲ ਉਹਨੇ ਸੱਜੀ ਬਾਂਹ ਸਨ ਜਿਹੜੇ,
ਤੇ ਹਾਂ ਸੱਚ, ਉਸ ਤੋਂ ਬਾਅਦ ਹੀ ਵਿਮਲ ਕੌਰ ਖਾਲਸਾ 2 ਦਿਨਾਂ ਬਾਅਦ ਹੀ।
ਖਾਸ ਉਸ ਤੋਂ 2 ਦਿਨਾਂ ਬਾਅਦ।
ਤੇ ਹੁਣ ਦੱਸੋ ਵੀ ਐਡੀ ਵੱਡੀ ਕੁਰਬਾਨੀ ਇੱਕ ਔਰਤ ਦੀ, ਤੇ ਉਸ ਤੋਂ ਬਾਅਦ ਉਹਨਾਂ ਦਾ ਪੁੱਤ ਅੱਜ ਹੱਥ ਜੋੜ ਕੇ ਤੁਹਾਡੇ ਤੋਂ ਵੋਟਾਂ ਮੰਗ ਰਿਹਾ ਹੈ ਕਿ ਯਾਰ ਸਾਡਾ, ਹਾਂ ਮੈਂ ਕਹਿੰਦਾ ਵੀ ਕਿਤੇ ਸਾਡਾ ਇਹ ਬਣਦਾ ਸੀ ਕਿ ਅਸੀਂ ਸ਼ਹੀਦਾਂ ਤੋਂ ਹੱਥ ਜੜਵਾਈਏ?
ਤੇ ਇੱਕ ਕਿਰਾਏ ਦੀ ਕੋਠੀ ਤੇ ਰਹਿ ਰਿਹਾ ਜੀ ਖਾਲਸਾ ਜੀ।
ਸਾਡਾ ਫਰਜ਼ ਜੋਰੇ ਜਰਾਜ ਇਹ ਬਣਦਾ ਸੀ ਕਿ ਸਰਬਜੀਤ ਸਿੰਘ ਨੂੰ ਕੌਮ ਇਕੱਠੀ ਹੋ ਕੇ ਕਹਿੰਦੀ ਵੀ ਆਖ ਇੱਥੇ ਬਹਿ ਜਾਓ, ਪ੍ਰਚਾਰ ਕਰਨ ਦੀ ਲੋੜ ਨਹੀਂ, ਸਾਰੀ ਕੌਮ ਤੁਹਾਡੇ ਨਾਲ ਆ, ਢਾਡੀ, ਰਾਗੀ, ਪ੍ਰਚਾਰਕ, ਸਾਡੀ ਕੌਮ ਦੇ ਜਥੇਦਾਰ, ਵੀ ਤੁਸੀਂ ਇੱਥੇ ਬੈਠੋ, ਅਸੀਂ ਤੁਹਾਨੂੰ ਜਿਤਾ ਕੇ ਤੁਹਾਡੀ ਝੋਲੀ 'ਚ ਇਹ ਸੀਟ ਪਾਵਾਂਗੇ।
ਹੂੰ ਹਾਂ, ਪ੍ਰਚਾਰ ਕਰਨ ਦੇ। ਹਾਂ, ਸਿੰਗਰ ਜੋ ਫਿਲਮਾਂ ਵਾਲੇ।
ਐਡੀ ਵੱਡੀ ਕੁਰਬਾਨੀ ਹੈ।
ਖਾਲਸਾ ਜੀ, ਕੋਈ ਪਿੰਡ ਦਾ ਸਰਪੰਚ ਬਣ ਜੇ, ਉਹ ਸਾਰੀ ਉਮਰ ਭੁੱਖਾ ਨਹੀਂ ਮਰਦਾ।
ਹਾਂ ਹਾਂ,
ਘਰ 'ਚ 2 ਐਮਪੀ ਰਹੇ ਹੋਣ ਤੇ ਅੱਜ ਉਹ ਮਕਾਨ ਕਿਰਾਏ ਤੇ ਹੋਵੇ ਤੇ ਉਹਨਾਂ ਦਾ ਉਹਨੂੰ ਜੋ ਉਹਨਾਂ ਦਾ ਇਲੈਕਸ਼ਨ ਦੀ ਹਾਲਤ ਤੇ ਕਿਵੇਂ ਝੰਡਿਆਂ ਦਾ ਖਰਚਾ ਹੁੰਦਾ, ਕਿਵੇਂ ਉਹ ਪੋਸਟਰਾਂ ਦਾ ਹੁੰਦਾ, ਸਾਰਿਆਂ ਨੂੰ ਪਤਾ, ਕੋਈ ਓਹਲਾ ਨਹੀਂ।
ਕਿਰਾਏ ਤੇ ਹੋਵੇ, ਬਿਲਕੁਲ। ਬਿਲਕੁਲ। ਇੱਕ ਇੱਕ ਗੱਲ ਮੈਂ ਹੋਰ ਜਗਰਾਜ ਤੁਹਾਨੂੰ ਦੱਸਦਾ, ਆਪਣੀ ਕੌਮ ਦੇ ਵਿੱਚ ਮਾੜਾ ਮੋਟਾ ਕੋਈ ਤਰਾੜ ਆ ਜਾਏ, ਮਾੜੇ ਮੋਟੇ, ਭਾਵੇਂ ਕਿ ਅੱਜ ਮਾਨ ਸਾਹਿਬ ਨੇ ਇੱਕ ਪਾਸੇ, ਇੱਕ ਪਾਸੇ ਸਰਬਜੀਤ ਸਿੰਘ ਨੇ, ਮਾੜਾ ਮੋਟਾ ਉਹਨਾਂ ਦੀ ਬਿਆਨਬਾਜ਼ੀ ਹੋ ਜਾਂਦੀ ਹੈ ਮਾੜੀ ਮੋਟੀ, ਉਹਨੂੰ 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 ਆਪਣੇ ਬੰਦੇ ਇੰਨਾ ਕੁ ਸ਼ੇਅਰ ਕਰਨਗੇ, ਗੱਲਾਂ ਹੀ ਛੱਡ ਦੋ।
ਹੂੰ ਜੀ, ਪੱਤਰਕਾਰੀ ਉੱਦਾਂ ਉਲਝਾ ਦਿੰਦੇ ਆ ਉਹਨਾਂ ਨੂੰ। ਬਿਲਕੁਲ
ਮੈਂ ਕਹਿੰਦਾ ਯਾਰ ਸ਼ੇਅਰ ਕਰਦੇ ਕਿਉਂ ਨਹੀਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਐਨਐਸਏ ਲੱਗੀ, ਉਹ ਗੱਲਾਂ ਕਿਉਂ ਨਹੀਂ ਸ਼ੇਅਰ ਕੀਤੀਆਂ?
ਬਿਲਕੁਲ, ਕਿਉਂ ਨਹੀਂ ਕਰਦੇ,
ਉਹ ਗੱਲਾਂ ਕਿਉਂ ਨਹੀਂ ਕੀਤੀਆਂ ਜਦੋਂ ਭਾਨੇ ਸਿੱਧੂ ਤੇ ਬਾਈ ਪਰਚੇ ਪਏ, ਝੂਠੇ ਪਰਚੇ ਪਏ? ਉਹ ਗੱਲਾਂ ਕਿਉਂ ਨਹੀਂ ਕੀਤੀਆਂ ਜਦੋਂ ਲੱਖਾ ਸਿੰਘ ਸਿਧਾਣਾ ਤੇ ਚਿੱਟੇ ਦਾ ਪਰਚਾ ਤਰਨ ਤਾਰਨ ਬਿਨਾਂ ਗੱਲ ਤੋਂ ਪਾਤਾ, ਝੋਟੇ ਨੇ ਨਸ਼ਾ ਛਡਾਉਣ ਦੀ ਗੱਲ ਕੀਤੀ, ਉਸੇ ਦੀ ਨਸ਼ੇ ਦਾ ਪਰਚਾ ਪਾਤਾ?
ਬਿਨਾਂ ਗੱਲ ਤੋਂ ਪਾਤਾ ਜੀ।
ਉਹ ਗੱਲਾਂ ਕਦੋਂ ਸ਼ੇਅਰ ਕਰੋਗੇ? ਗੁਰਦੁਆਰਾ ਸਾਹਿਬ ਦੇ ਵਿੱਚ ਤਰਨ ਤਾਰਨ ਗੋਲੀਆਂ ਤੱਕ ਚਲਾ ਦਿੱਤੀਆਂ ਭਗਵੰਤ ਮਾਨ ਨੇ, ਉਹ ਗੱਲਾਂ ਕਦੋਂ ਸ਼ੇਅਰ ਕਰੋਗੇ ਜਦੋਂ 7 ਰਾਜ ਸਭਾ ਮੈਂਬਰਾਂ ਦੇ ਵਿੱਚੋਂ 1-2 ਸਾਡੇ ਪੰਜਾਬ ਦੇ ਤੇ ਬਾਕੀ ਦਿੱਲੀ ਦੇ, ਉਹ ਕਦੋਂ ਸ਼ੇਅਰ ਕਰੋਗੇ?
ਹੂੰ ਬਾਕੀ ਦਿੱਲੀ।
ਮੈਂ ਇਹ ਕਹਿਣਾ ਵੀ ਯਾਰ ਕੌਮ ਦੀਆਂ ਗੱਲਾਂ ਤਾਂ ਬਹੁਤ ਜਲਦੀ ਤੁਸੀਂ ਸ਼ੇਅਰ ਕਰ ਦਿੰਦੇ ਹੋ, ਹਨਾ?
ਹੂੰ ਆਪਣੇ ਬਿਲਕੁਲ।
ਆਪਣੇ ਬੰਦੇ ਕੀ ਕਰਦੇ ਆ, ਜਦੋਂ ਕੌਮ ਦੇ ਵਿੱਚ ਮਾੜਾ ਮੋਟਾ ਕੋਈ ਬਿਆਨਬਾਜ਼ੀ ਉਲਟੀ ਸਿੱਧੀ ਹੋ ਜਾਂਦੀ ਹੈ ਨਾ, ਉਹ ਕੱਟਦੇ ਆ ਉਨੀ ਇੱਕ ਗੱਲ ਤੇ ਠਾ ਠਾ ਸ਼ੇਅਰ ਕਰਨ ਤੇ ਲੱਗੇ ਹੁੰਦੇ ਆ, ਜਿਵੇਂ ਉਹ ਕੌਮ ਦੇ ਨਹੀਂ ਕਿਸੇ ਹੋਰ ਉਹਦੇ ਹੁੰਦੇ ਆ।
ਹੂੰ ਬਿਲਕੁਲ, ਕੰਮ ਹੀ ਉਹਨਾਂ ਲਈ ਕਰਦੇ ਆ, ਵਿਰੋਧੀਆਂ ਲਈ ਕੰਮ ਕਰਦੇ ਆ।
ਹਾਂ, ਵਿਰੋਧੀਆਂ ਲਈ ਕੰਮ। ਯਾਰ ਇੱਕ ਸੀਟ ਤਾਂ ਛੱਡ ਦੋ, ਕਰੀ ਜਾਓ ਆਪਦੀ ਪਾਰਟੀ ਦਾ ਪ੍ਰਚਾਰ ਕਰ ਲਓ।
ਬਿਲਕੁਲ ਜੀ।
ਜਿੱਥੇ ਸਾਡੀ ਕੌਮ ਦੇ ਸ਼ਹੀਦ ਖੜੇ ਆ, ਸ਼ਹੀਦਾਂ ਦਾ ਪਰਿਵਾਰ ਖੜਾ ਹੈ, ਉੱਥੇ ਤਾਂ ਇੱਕ ਸੀਟ ਤਾਂ ਛੱਡ ਲਓ ਯਾਰ, ਕਿ ਇੰਨੀ ਕੁ ਪਾਰਟੀ ਪਿਆਰੀ ਹੋ ਗਈ ਕਿ ਸ਼ਹੀਦਾਂ ਨੂੰ ਭੁੱਲ ਗਏ ਯਾਰ।
ਹੂੰ ਬਿਲਕੁਲ। ਇਹ ਜੀ ਨਾਲ ਮੈਂ ਪਾਰਟੀ ਪੰਥ ਬਾਅਦ ਚ ਹੋ ਗਏ।
ਇਹਦਾ ਮਤਲਬ ਫਿਰ ਪਾਰਟੀ ਪਹਿਲਾਂ ਹੋ ਗਈ, ਪੰਥ ਬਾਅਦ ਚ ਹੈ। ਪਰ ਅਸਲੀ ਸਿੰਘ ਉਹ ਹੈ, ਅਸਲੀ ਕੌਮ ਦਾ ਯੋਧਾ ਉਹ ਹੈ, ਅਸਲੀ ਕੌਮੀ ਉਹ ਹੈ ਜਿਹੜਾ ਬੰਦਾ ਪੰਥ ਪਹਿਲਾਂ ਰੱਖਦਾ ਤੇ ਪਾਰਟੀ ਬਾਅਦ ਚ ਰੱਖਦਾ। ਪਰ ਅੱਜ ਕੱਲ੍ਹ ਇੱਥੇ ਕੀ ਹੋ ਰਿਹਾ?
ਅੱਜ ਕੱਲ ਇੱਥੇ ਨਚਾਰ ਸ਼ਹੀਦਾਂ ਤੋਂ ਮੂਹਰੇ ਹੈ।
ਬਿਲਕੁਲ।
ਅੱਜ ਕੱਲ ਇੱਥੇ ਪਾਰਟੀਆਂ ਦਿੱਲੀ ਵਾਲੀਆਂ ਇਹ ਪੰਥ ਤੋਂ ਅੱਗੇ ਹੈ, ਮੂਹਰੇ ਰੱਖਦੇ ਆ ਲੋਕ।
ਹੂੰ ਜੀ
ਉਹ ਮੈਂ ਕਹਿੰਦਾ ਤੁਸੀਂ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦੇ ਜਦੋਂ ਤੱਕ ਤੁਸੀਂ ਕੌਮ ਨੂੰ ਅੱਗੇ ਨਹੀਂ ਰੱਖਦੇ, ਜਦੋਂ ਤੱਕ ਤੁਸੀਂ ਪੰਥ ਨੂੰ ਅੱਗੇ ਨਹੀਂ ਰੱਖਦੇ, ਜਦੋਂ ਤੱਕ ਤੁਸੀਂ ਆਪਣੀ ਕੌਮੀਅਤ ਨੂੰ ਅੱਗੇ ਨਹੀਂ ਰੱਖਦੇ।
ਬਿਲਕੁਲ
ਤੁਸੀਂ ਯਾਰ ਦਿੱਲੀ ਤੋਂ ਆਏ ਆ, ਕੇਜਰੀਵਾਲ ਵਰਗਿਆਂ ਨੂੰ ਸਿਰ ਤੇ ਬਿਠਾ ਰੱਖਿਆ ਤੇ ਸਾਡੇ ਲਈ ਆਪਣਾ ਪੂਰਾ ਪਰਿਵਾਰ ਝੋਕ ਦੇਣਾ, ਸਾਡੇ ਲਈ ਆਪਣਾ ਸ਼ਹੀਦੀਆਂ ਦੇ ਦੇਣੀਆਂ, ਹਨਾ, ਸਾਡੇ ਲਈ ਸਭ ਕੁਝ ਕਾਰੋਬਾਰ ਘਰ ਬਾਰ ਠੱਪ ਕਰ ਲੈਣਾ, ਉਹਨਾਂ ਬੰਦਿਆਂ ਦੇ ਅੱਜ ਖਿਲਾਫ ਤੁਸੀਂ ਯਾਰ Video ਪਾ ਰਹੇ ਹੋ।
ਜੀ। ਹੂੰ ਬਿਲਕੁਲ ਜੀ। ਇੱਕ ਗੱਲ ਇਹਦੇ 'ਚ, 99 'ਚ ਜਦੋਂ ਇਹ ਜਿੱਤ ਕੇ ਜਾਂਦੇ ਨੇ ਪਾਰਲੀਮੈਂਟ 'ਚ, ਗਾਂਧੀ ਪਰਿਵਾਰ ਉਸ ਟਾਈਮ ਤੋਂ ਟੋਟਲੀ ਪਾਰਲੀਮੈਂਟ ਤੋਂ ਬਾਹਰ ਸੀ।
ਮੈਂ ਕਹਿੰਦਾ ਲਾਹਨਤ ਆ ਯਾਰ। ਹੂੰ ਹੂੰ
ਤੇ ਅੱਜ ਪੰਜਾਬ ਦੀਆਂ ਧੀਆਂ ਭੈਣਾਂ ਜਿਹੜੀਆਂ ਰੀਲਾਂ ਤੇ ਨੱਚਣ ਦਈਆਂ ਨੇ, ਜਿਹੜੀਆਂ ਇਹਨਾਂ ਸਿੰਗਰਾਂ ਨੂੰ ਪ੍ਰਮੋਟ ਕਰਦੀਆਂ, ਉਹਨਾਂ ਨੂੰ ਦੱਸੋ ਵੀ ਤੁਸੀਂ ਕੌਣ ਜੇ, ਕਿੱਥੋਂ ਉੱਠੇ, ਤੁਹਾਡੀਆਂ ਪਰਸਾਂ 'ਚ 30 ਦੇ ਪਿਸਟਲ ਸੀ, ਤੁਸੀਂ ਪੰਜਾਬ ਦੇ ਰਾਜ ਕਰਦੇ ਸੀ।
ਹਾਂ ਬਿਲਕੁਲ। ਹੂੰ
ਉਹਨਾਂ ਟਾਈਮਾਂ 'ਚ ਪੰਜਾਬ 'ਚ ਅੱਗ ਲੱਗੀ ਸੀ, ਖਾੜਕੂਵਾਦ ਸਿਖਰਾਂ ਤੇ ਸੀ, ਪੁਲਿਸ ਨਜਾਇਜ਼ ਧੱਕਾ ਕਰਨ ਦੀ ਸੀ।
ਹੂੰ ਹੂੰ
ਉਹਨਾਂ ਟਾਈਮਾਂ 'ਚ ਆਪਣੀਆਂ ਧੀਆਂ ਭੈਣਾਂ ਇੱਦਾਂ ਖੜੀਆਂ, ਤੇ ਅੱਜ ਆਪਣੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੇ, ਮੈਨੂੰ ਨਹੀਂ ਲੱਗਦਾ ਕਿ ਸਰਬਜੀਤ ਸਿੰਘ ਦੀ ਸਪੋਰਟ 'ਚ ਇੱਕ ਵੀ ਭੈਣ ਨੇ ਕੋਈ ਪੋਸਟ ਪਾਈ ਹੋਵੇ।
ਹਾਂ ਚਲੋ ਹੈ ਕੁਛ ਧੀਆਂ ਸਾਡੀਆਂ ਹੈ, ਪਰ ਜਿਹੜੇ ਹਿਸਾਬ ਨਾਲ ਆਉਣਾ ਚਾਹੀਦਾ ਸੀ, ਹਾਂ, ਜਿਹੜੇ ਹਿਸਾਬ ਨਾਲ ਲਹਿਰ ਸ਼ੁਰੂ 'ਚ ਹੀ ਬਣਨੀ ਚਾਹੀਦੀ।
ਕੁਛ ਕੁ ਗਿਣਤੀ ਦੇ ਜਿਹੜੇ ਇੰਸਟਾਗ੍ਰਾਮ ਤੇ ਜਿਨ੍ਹਾਂ ਦੇ ਵੱਡੇ ਅਕਾਊਂਟ ਨੇ, ਜਿਨ੍ਹਾਂ ਦੇ।
ਚਲੋ ਅੱਜ ਬਹੁਤ ਬਣੀ ਆ, ਫਰੀਦਕੋਟ ਦੇ ਲੋਕਾਂ ਧੰਨਵਾਦ ਵੀ ਕਰਦੇ ਹਾਂ ਕਿ ਫਰੀਦਕੋਟ ਵਾਲਿਓ ਬੇਨਤੀ ਕਰਦੇ ਹਾਂ ਕਿ ਸਰਦਾਰ ਨੂੰ ਕਿਤੇ ਗਵਾ ਨਾ ਲਿਓ, ਕਿੱਡੀ ਵੱਡੀ ਕੁਰਬਾਨੀ ਹੈ।
ਬਿਲਕੁਲ ਜੀ। ਬਿਲਕੁਲ।
ਐਵੇਂ ਜਿਵੇਂ ਬੀਬੀ ਖਾਲੜਾ ਹਰਾਤੀ ਸੀ ਖਡੂਰ ਸਾਹਿਬ ਵਾਲਿਆਂ ਨੇ, ਉਹ ਮਿਹਣਾ ਨਾ ਖੱਟ ਲਿਓ, ਉਹ ਮਿਹਣਾ ਸਦੀਆਂ ਤੱਕ ਪਿੱਛਾ ਨਹੀਂ ਛੱਡਦਾ।
ਹੂੰ ਜੀ।
ਖਡੂਰ ਸਾਹਿਬ ਤਾਂ ਮੌਕਾ ਮਿਲ ਗਿਆ ਉਹਨਾਂ ਨੂੰ ਦੁਬਾਰਾ ਭਾਈ ਸਾਹਿਬ ਨੂੰ ਜਿਤਾਉਣ ਦਾ, ਤੁਹਾਡੇ ਹੱਥ ਮੌਕਾ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਉਣਾ ਹੈ।
ਹੂੰ ਨਾਲੇ ਜੀ ਆਖਰੀ ਪੀੜ੍ਹੀ ਹੈ, ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਸ਼ਹੀਦਾਂ ਦੇ ਪਰਿਵਾਰਾਂ ਦਾ ਕੋਈ ਰਹਿਣਾ ਜਾਂ ਕੋਈ ਉਹਨਾਂ ਦੀ ਗੱਲ ਕਰਨ ਵਾਲਾ ਉੱਠੇਗਾ।
ਹਾਂ ਹਾਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਅੱਜ ਹੀ ਨਹੀਂ ਸਾਡੇ ਲੀਡਰ ਪੁੱਛਦੇ, ਸਾਡੇ ਜਥੇਦਾਰ ਕਿੱਥੇ ਹੈ ਅੱਜ? ਕਿਉਂ ਨਹੀਂ ਸਾਡੇ SGPC ਨੇ ਕਿਹਾ ਵੀ ਆਪਾਂ ਭਾਈ ਆਪਣੇ ਜਿਹੜਾ ਬਿਮਲ ਕੌਰ ਖਾਲਸਾ, ਉਹਨਾਂ ਦੀ ਵੀ ਸ਼ਹੀਦੀ ਬਹੁਤ ਵੱਡੀ ਹੈ, ਉਹਨਾਂ ਦੇ ਪਤੀ ਦੀ ਵੀ ਸ਼ਹੀਦੀ ਬਹੁਤ ਵੱਡੀ ਹੈ, ਤੇ ਸਰਬਜੀਤ ਸਿੰਘ ਖਾਲਸਾ ਅੱਜ ਫਰੀਦਕੋਟ ਤੋਂ ਖੜਿਆ, ਕਿਉਂ ਨਾ ਆਪਾਂ ਇਕੱਠੇ ਹੋ ਕੇ ਪ੍ਰਚਾਰ ਕਰੀਏ ਬਾਈ?
ਹੂੰ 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 ਬਿਲਕੁਲ।
SGPC ਖਰਚ ਕਰ ਸਕਦੀ ਸੀ ਸਰ।
ਸਾਰੇ ਇਲੈਕਸ਼ਨ ਦਾ ਖਰਚਾ ਐਸਜੀਪੀਸੀ ਵੱਲੋਂ ਹੋਣਾ ਚਾਹੀਦਾ।
ਹਾਂ, SGPC ਪਤਾ ਨਹੀਂ ਕੀ ਕਰ ਰਹੀ ਹੈ, ਸਮਝ ਤੋਂ ਬਾਹਰ ਹੈ। ਇਸ ਕਰਕੇ ਭਰਾਵੋ ਬੇਨਤੀ ਹੈ, ਇਹ ਬਿਮਲ ਕੌਰ ਖਾਲਸਾ ਇੱਕ ਨਿਧੜਕ ਸਾਡੇ ਲੀਡਰ ਸੀ, ਅੱਗੇ ਹੋ ਕੇ ਲੜੀ, ਨਿਧੜਕ ਹੋ ਕੇ ਲੜੀ, ਉਹਨਾਂ ਟਾਈਮਾਂ ਦੇ ਵਿੱਚ ਲੜੀ ਜਦੋਂ ਕੋਈ ਵੀ ਬਾਹਰ ਨਹੀਂ ਨਿਕਲਦਾ ਸੀ। ਉਹ ਇੱਕ ਔਰਤ ਹੋ ਕੇ ਉਹਨੇ ਇੱਕ ਮਰਦਾਂ ਵਾਲਾ ਕੰਮ ਕੀਤਾ, ਨਿਧੜਕ ਜਰਨੈਲ ਬਣ ਕੇ ਸਾਡਾ ਅਗਵਾਈ ਕੀਤੀ ਤੇ ਹਰ ਇੱਕ ਜਿਹੜੇ ਕੁਰਬਾਨੀ ਦਿੱਤੀ ਹੈ ਸਾਡੀ ਕੌਮ ਦੇ ਲਈ ਉਹਨਾਂ ਤੱਕ ਪਹੁੰਚ ਕੀਤੀ। ਅੱਜ ਤਾਂ ਸਾਡੇ ਜਥੇਦਾਰ, ਅੱਜ ਸਾਡੀ ਕੌਮ ਦੇ ਲੀਡਰ ਕੁਰਬਾਨੀਆਂ ਵਾਲੇ ਬੰਦੇ ਤੱਕ ਪਹੁੰਚਦੇ ਨਹੀਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ।
ਬਿਲਕੁਲ।
ਅਜੇ ਤਾਂ ਬਾਦਲਾਂ ਪਿੱਛੇ ਫਿਰੀ ਜਾਂਦੇ ਆ, ਕੁਛ ਕੈਪਟਨ ਪਿੱਛੇ ਫਿਰੀ ਜਾਂਦੇ ਆ, ਕੋਈ ਕਾਂਗਰਸ ਪਿੱਛੇ ਫਿਰੀ ਜਾਂਦਾ, ਕੋਈ ਕਿਸੇ ਪਿੱਛੇ ਫਿਰੀ ਜਾਂਦਾ।
ਹੂੰ ਬਿਲਕੁਲ।
ਲਾਹਨਤ ਆ ਯਾਰ ਜਿਨ੍ਹਾਂ ਨੇ ਸਾਡੀ ਹੋਰ ਗੀਤ ਥੋੜੀ ਖਜਾਲੇ ਵਰਗੇ ਕਰਦੇ ਆ ਵੀ ਕੁਰਬਾਨੀ ਦਾ ਮੁੱਲ ਨਹੀਂ ਪਾਉਂਦੇ, ਹਨਾ, ਉਹਨਾਂ ਤੱਕ ਪਹੁੰਚਦੇ ਨਹੀਂ।
ਹਾਂ ਬਿਲਕੁਲ। ਹੂੰ ਹੂੰ
ਪਰ ਮੈਂ ਕਹਿੰਦਾ ਕੁਰਬਾਨੀ ਮੁੱਲ ਪਾਉਣ ਦਾ ਟਾਈਮ ਆ ਗਿਆ ਫਰੀਦਕੋਟ ਵਾਲਿਓ, ਹੁਣ ਤੁਹਾਡੇ ਤੇ ਹੈ ਗੱਲ।
ਕੁਰਬਾਨੀ ਦਾ ਮੁੱਲ ਪਾ ਦਿਓ।
ਬਿਲਕੁਲ, ਅਸੀਂ ਬਈ ਕਰਮਜੀਤ ਅਨਮੋਲ ਨੂੰ ਵੀ ਅਪੀਲ ਕਰਾਂਗੇ, ਬਿਮਲ ਕੌਰ ਖਾਲਸਾ ਬਾਰੇ ਜ਼ਰੂਰ ਜੇ ਗੱਡੀ 'ਚ 10 ਮਿੰਟ ਹੋਣਗੇ ਉਹਨਾਂ ਦੀ ਕੋਈ ਬਾਰੇ ਹਿਸਟਰੀ ਜ਼ਰੂਰ ਦੇਖਿਓ।
ਹੂੰ ਹਾਂ
ਜਿਹੜੇ ਇਹਨਾਂ ਦੇ ਪ੍ਰਚਾਰ ਲਈ ਹੁੰਦੇ ਨੇ ਸੀਨੀਅਰ, ਜਿਵੇਂ ਮੈਂ ਵੀ ਇੱਕ ਥੀਏਟਰ ਆਰਟਿਸਟ ਹਾਂ, ਗੁਰਪ੍ਰੀਤ ਘੁੱਗੀ ਵਰਗੇ ਜਾਂ ਬਾਈ ਬੀਨੂ ਢਿੱਲੋਂ ਵਰਗੇ, ਤੁਹਾਡੀ ਰਿਸਪੈਕਟ ਇੱਕ, ਤੁਸੀਂ ਇਹਨਾਂ ਤੇ ਫਿਲਮਾਂ ਬਣਾਉਣੀਆਂ ਸੀ, ਬਲਕਿ ਤੁਸੀਂ ਉਹਨਾਂ ਨੂੰ ਥੱਲੇ ਨਹੀਂ ਸੀ ਦੱਬਣਾ ਉਹਨਾਂ ਦੇ ਪਰਿਵਾਰਾਂ ਨੂੰ।
ਹਾਂ ਹੂੰ ਹੂੰ ਉਹਨਾਂ ਦੇ ਖਿਲਾਫ ਹੋ ਗਏ ਹੋ।
ਤੁਸੀਂ ਅੱਜ ਇੱਕ ਉਹਨਾਂ ਦੇ ਸ਼ਰੀਕ ਬਣ ਕੇ ਖੜੇ ਹੋ।
ਹਾਂ
ਇਹ ਇਤਿਹਾਸ 'ਚ ਗੱਲ ਲਿਖੀ ਜਾਊਗੀ, ਪੰਜਾਬ ਦੇ ਸਿੰਗਰਾਂ ਨੇ, ਪੰਜਾਬ ਦੇ ਉਸ ਟਾਈਮ ਐਕਟਰ ਜਿਨ੍ਹਾਂ ਲੋਕੀ ਹੱਥਾਂ ਤੇ ਚੱਕਦੇ ਸੀ, ਉਹਨਾਂ ਨੇ ਪੰਜਾਬ ਦੇ ਇੱਕ ਜਿਹਨੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣਾ, ਜਿੱਥੇ ਤੁਸੀਂ ਸਾਰੇ ਜਾਂਦੇ ਹੋ ਫਿਲਮਾਂ ਦੀ ਪ੍ਰਮੋਸ਼ਨ ਕਰਨ, ਜਾ ਕੇ ਉੱਥੇ ਫੋਟੋਆਂ ਖਿੱਚਦੇ ਹੋ ਵੀ ਅੱਜ ਹਰਿਮੰਦਰ ਸਾਹਿਬ ਆਏ ਆ, ਸਾਡੀ ਫਿਲਮ ਚੱਲ ਜੇ, ਉਹਦੇ ਤੇ ਜਿਹੜਾ ਅਟੈਕ ਹੋਇਆ ਤਾਂ ਉਹਦਾ ਬਦਲਾ ਲਿਆ ਸਰਬਜੀਤ ਸਿੰਘ ਦੇ।
ਹੂੰ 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 ਪੱਗਾਂ ਬੰਨ੍ਹ ਕੇ ਕਰੋੜਾਂ ਰੁਪਏ ਕਮਾ ਲੈਣੇ, ਪਰ ਪੱਗਾਂ ਦੇ ਹੱਕ 'ਚ ਨਹੀਂ ਖੜਨਾ।
ਬਿਲਕੁਲ, ਪੰਜਾਬ ਦਾ ਕੋਈ ਵੀ ਉਹਨੂੰ ਬਹੁਤ ਵੱਡਾ ਦਰਦ ਆ।
ਦੇਖੋ, ਮੈਂ ਪੰਜਾਬ ਦੇ ਯੂਥ ਨੂੰ ਕਹਿਣਾ ਚਾਹੁੰਦਾ ਕਿ ਯਾਰ ਜੇ ਆਈਡਲ ਮੰਨਣਾ ਹੈ ਤਾਂ ਆਪਣੇ ਸ਼ਹੀਦਾਂ ਨੂੰ ਮੰਨੋ, ਆਪਣੀ ਕੌਮ ਦੇ ਯੋਧਿਆਂ ਨੂੰ ਮੰਨੋ।
ਹੂੰ ਜੀ। ਹੂੰ
ਇਹਨਾਂ ਪਿੱਛੇ ਗੀਪੀ ਸੀਪੀ ਵਰਗਿਆਂ ਪਿੱਛੇ ਕੀ ਹੈ ਯਾਰ? ਆ ਜਿਹੜੇ ਹੋਰ ਫਿਰਦੇ ਆ ਬਿੰਨੂ ਢਿੱਲੋਂ ਵਰਗੇ, ਹੋਰ ਜਿੰਨੇ ਵੀ ਗਾਇਕ ਆ ਜਿਹੜੇ ਇੱਥੇ ਗਏ ਆ, ਜਾਂ ਜਿਹੜੇ ਹੋਰ ਵੀ ਲੋਕ ਇੱਥੇ ਗਏ ਆ, ਉਹ ਆਪਣੀ ਕੌਮ ਨੂੰ ਪਿੱਛੇ ਛੱਡ ਕੇ ਅੱਜ ਇੱਕ ਨਚਾਰ ਦਾ ਸਾਥ ਦੇਣ ਗਿਆ, ਕੌਮ ਪਿੱਛੇ ਧੱਕਤੀ ਉਹਨਾਂ ਨੇ।
ਬਿਲਕੁਲ, ਉਹਨਾਂ ਟਾਈਮਾਂ 'ਚ ਬਿਲਕੁਲ ਸਾਥ ਦੇਣ ਜਾਂਦਾ। ਬਿਲਕੁਲ
ਉਹਨਾਂ ਵਾਸਤੇ ਬਿਮਲ ਕੌਰ ਖਾਲਸਾ ਦੀ ਕੁਰਬਾਨੀ ਕੋਈ ਕੁਰਬਾਨੀ ਨਹੀਂ, ਉਹਨਾਂ ਵਾਸਤੇ ਭਾਈ ਬੇਅੰਤ ਸਿੰਘ ਦਾ ਬਦਲਾ ਲਿਆ ਕੋਈ ਬਦਲਾ ਨਹੀਂ, ਉਹਨਾਂ ਵਾਸਤੇ ਇਹ ਹੈ।
ਬਿਲਕੁਲ ਬਿਲਕੁਲ,
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਅੱਜ ਇਹ ਕੁਰਬਾਨੀਆਂ ਭੁੱਲ ਕੇ ਕਰਮਜੀਤ ਅਨਮੋਲ ਦੇ ਪਿੱਛੇ ਫਿਰਦੇ ਐ ਕਿ ਯਾਰ ਫਿਰ ਤੁਸੀਂ, ਮੈਂ ਤਾਂ ਕਹਿਣਾ ਵੀ ਜਦ ਤੁਹਾਨੂੰ ਲਾਹਨਤਾਂ ਨੇ ਜਾਂ ਬੇਦਾਵਾ ਲਿਖ ਦਿਓ ਯਾਰ, ਤੁਸੀਂ ਕਹਿ ਦਿਓ ਵੀ ਅਸੀਂ ਸਿੱਖ ਨਹੀਂ ਆ, ਐਵੇਂ ਕਿਉਂ ਗਾਤਰੇ ਪਾਏ ਆ, ਕਿਉਂ ਦਾੜੇ ਰੱਖੇ ਆ, ਹਨਾ, ਕਿਉਂ, ਕੀ ਫਾਇਦਾ ਯਾਰ, ਕੀ ਫਾਇਦਾ ਜੇ ਯਾਰੀਆਂ ਪਕਾਉਣੀਆਂ ਨੇ, ਇੱਕ ਪਾਸੇ ਕੌਮ ਖੜੀ ਹੈ, ਇੱਕ ਪਾਸੇ ਤੁਹਾਡੀਆਂ ਯਾਰੀਆਂ ਨੇ, ਦੇਖ ਲਓ।
ਹਾਂ ਬਿਲਕੁਲ। ਮਲਕੀਤ ਰੌਣੀ ਵਰਗੇ ਗਏ। ਬਿਲਕੁਲ। ਨਾਲੇ ਜੀ ਇਸ ਟਾਈਮ ਜਿਵੇਂ ਨਰਿੰਦਰ ਮੋਦੀ ਦੀ ਸਿਕਿਉਰਿਟੀ 'ਚ ਹੋਣਾ ਬੜੀ ਵੱਡੀ ਗੱਲ ਹੈ।
ਹੂੰ
ਉਸ ਟਾਈਮ ਇੰਦਰਾ ਗਾਂਧੀ ਦੁਨੀਆ ਦੇ ਮੰਨੇ ਪਰਮੰਨੇ ਲੀਡਰਾਂ 'ਚ ਆਉਂਦੀ ਸੀ, ਇੱਕ ਪਾਵਰਫੁਲ ਲੇਡੀ ਦੇ ਵਜੋਂ ਲੋਹਾ ਉਹਨੂੰ ਆਇਰਨ ਲੇਡੀ ਕਿਹਾ ਜਾਂਦਾ ਸੀ।
ਹਾਂ, ਚਲੋ, ਬਿਲਕੁਲ ਬਿਲਕੁਲ ਬਿਲਕੁਲ,
ਉਹਦਾ ਬਾਡੀਗਾਰਡ ਕਿੰਨਾ ਵਧੀਆ ਫਿਊਚਰ ਸੀ ਉਹਦਾ, ਕਿੱਡਾ ਵਧੀਆ ਭਵਿੱਖ ਸੀ, ਕਿੰਨਾ ਪੈਸਾ ਕਮਾ ਸਕਦਾ ਸੀ,
ਹਾਂ, ਬਹੁਤ ਕੁਝ। ਉਹ ਤਾਂ ਇੰਦਰਾ ਗਾਂਧੀ ਨੂੰ ਕਹਿ ਕੇ ਆਪਦੇ ਪਰਿਵਾਰ ਨੂੰ ਫਿੱਟ ਕਰ ਸਕਦਾ ਸੀ, ਆਪਦੇ ਮੁੰਡੇ ਕੁਝ ਵੀ ਕਰ ਸਕਦਾ ਸੀ, ਤੇ ਪਰ ਉਹਨੇ ਨਾ ਅਣਖ ਜਗਾਈ।
ਆਪਦਾ ਮੁੰਡਾ ਮੁੱਖ ਮੰਤਰੀ ਬਣਾ ਸਕਦਾ ਸੀ, ਕੁਝ ਵੀ ਕਰ ਸਕਦਾ ਸੀ।
ਅਣਖ ਗੈਰਤ ਕਿਸੇ ਕਿਸੇ ਚ ਹੁੰਦੀ ਹੈ, ਇੱਥੇ ਬਹੁਤ ਲੀਰਾਂ ਫਿਰਦੀਆਂ ਨੇ, ਉਹਨਾਂ ਚ ਅਣਖਾਂ ਨਹੀਂ ਹੁੰਦੀਆਂ ਬਾਈ, ਉਹਨਾਂ ਨੇ ਸਿਰਫ ਪਾਰਟੀਆਂ ਦਾ ਸਾਥ ਦੇਣਾ ਹੁੰਦਾ ਵੀ ਜਿਵੇਂ ਪਾਰਟੀ ਕਹੂਗੀ ਠੀਕ ਹੈ, ਭਾਵੇਂ ਦਿੱਲੀ ਤੋਂ ਆ ਕੇ ਭਈਏ, ਦਿੱਲੀ ਵਾਲੇ ਭਈਏ ਆ ਕੇ ਇਹਨਾਂ ਦੇ ਸਿਰ ਤੇ ਬੈਠੇ ਹੋਏ ਆ, ਉਹਨਾਂ ਦੇ ਕਹਿਣੇ ਮੰਨਦੇ ਆ, ਉਹਨਾਂ ਦਾ ਕਹਿਣਾ ਮੰਨ ਲੈਂਦੇ, ਪਰ ਕੌਮ ਦਾ ਕਹਿਣਾ ਨਹੀਂ ਮੰਨਣਾ।
ਹੂੰ ਜੀ। ਹੂੰ ਹੂੰ ਬਿਲਕੁਲ, ਕੌਣ ਦਾ ਕਹਿਣਾ ਨਹੀਂ।
ਪਰ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਸੀ ਅਸੀਂ ਬਿਮਲ ਕੌਰ ਖਾਲਸਾ ਜੀ ਬਾਰੇ ਦਿੱਤੀ ਹੈ, ਜੇਕਰ ਕੋਈ ਸ਼ਬਦ ਬਾਅਦ ਘਟ ਗਿਆ ਹੋਵੇ ਜਾਂ ਕੋਈ ਜਾਣਕਾਰੀ ਥੋੜੀ ਮੋਟੀ ਰਹਿ ਗਈ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤੇ ਇੰਨੀਆਂ ਕੁ ਬੇਨਤੀਆਂ ਸੀ, Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫਰੀਦਕੋਟ ਵਾਲਿਓ ਸਾਥ ਦਿਓ।